ਹਰ ਇੱਕ ਪਾਰਟੀ ਇਸ ਵਕਤ ਜ਼ੋਰ ਲਗਾ ਰਹੀ ਹੈ ਕਿ ਲੋਕ ਸਭਾ ਵਿੱਚ ਵੱਧ ਤੋਂ ਵੱਧ ਸੀਟਾਂ ਲਿਆਈਆਂ ਜਾਣ, ਪਰ ਪੰਥਕ ਧਿਰ ਦੀ ਗੱਲ ਕੀਤੀ ਜਾਵੇ ਤਾਂ ਹਰ ਕੋਈ ਚਿੰਤਿਤ ਹੈ ਇਸ ਮਸਲੇ ਨੂੰ ਲੈ ਕੇ, ਕਿਉਂਕਿ ਕਾਫੀ ਘਟਨਾਵਾਂ ਹੋਈਆਂ ਨੇ ਜਿਨ੍ਹਾਂ ਨੂੰ ਲੈ ਕੇ ਅੱਜ ਵੀ ਲੋਕਾਂ ਦੇ ਮਨਾਂ ਵਿੱਚ ਨਾਰਾਜ਼ਗੀ ਹੈ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ, ਉਹਨਾਂ ਨੇ ਐਲਾਨ ਕੀਤਾ ਹੈ ਕਿ ਤਮਾਮ ਸੀਟਾਂ ਤੇ ਆਪਣੇ ਉਮੀਦਵਾਰ ਜਿਹੜੇ ਨੇ ਉਹ ਉਹਨਾਂ ਨੂੰ ਉਤਾਰ ਰਹੇ ਨੇ। ਜਥੇਦਾਰ ਧਿਆਨ ਸਿੰਘ ਮੰਡ ਸਾਹਿਬ ਇਸ ਵਕਤ ਸਾਡੇ ਨਾਲ ਕੋਲ ਪਹੁੰਚੇ ਹੋਏ ਨੇ, ਮੌਜੂਦ ਨੇ। ਸਰ, ਸਭ ਤੋਂ ਪਹਿਲੇ ਤਾਂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰੀਕੇ ਦਾ ਸੋਚ ਰਹੇ ਹੋ ਇਲੈਕਸ਼ਨਾਂ ਵਿੱਚ, ਕਿਹਨੂੰ ਸਪੋਰਟ ਕਰਨਾ ਹੈ ਤੇ ਕਿਉਂ ਸਪੋਰਟ ਕਰਨੀ ਹੈ?
ਮੇਰੀ ਜਿਹੜੀ ਸੋਚ ਆ, ਮੇਰੀ ਸੋਚ ਲੋਕਾਂ ਨਾਲ ਰਲਦੀ ਹੈ। ਅੱਜ ਲੋਕ ਕੀ ਸੋਚ ਰਹੇ ਨੇ, ਉਹਨਾਂ ਦੀ ਨਬਜ਼ ਦੇ ਉੱਤੇ ਹੱਥ ਰੱਖ ਕੇ ਜਦੋਂ ਮੈਂ ਪੁੱਛਦਾ ਵਾਂ ਨਾ, ਲੋਕ ਕਹਿ ਰਹੇ ਨੇ ਵੀ ਇੱਥੇ ਸਾਰਿਆਂ ਨੇ ਧੋਖਾ ਕੀਤਾ, ਭਾਵੇਂ ਉਹ congress ਹੋਵੇ, ਭਾਵੇਂ ਉਹ ਬਾਦਲ ਦਲ ਹੋਵੇ, ਭਾਵੇਂ ਉਹ aap ਹੋਵੇ ਤੇ ਭਾਵੇਂ ਉਹ ਭਾਜਪਾ ਹੋਵੇ। ਖਾਸ ਕਰਕੇ ਪੰਜਾਬ ਦੇ ਨਾਲ ਸਾਰਿਆਂ ਨੇ ਧੋਖਾ ਕੀਤਾ। ਇਹਨਾਂ ਦਾ ਜਦੋਂ ਧੋਖਾ ਕੀਤਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉੱਤੇ ਵੀ ਸਾਰਿਆਂ ਨੇ ਆਪੋ ਆਪਣੀ ਸਿਆਸਤ ਕੀਤੀ ਹੈ। ਲੋਕ ਸਮਝ ਗਏ ਨੇ ਸਾਰੀ ਗੱਲ। ਇਹਨਾਂ ਨੇ ਜਦੋਂ ਪੰਜਾਬ ਨੂੰ ਇਨਸਾਫ ਨਹੀਂ ਦਿੱਤਾ, ਪੰਜਾਬ ਨੂੰ ਰੁਜ਼ਗਾਰ ਨਹੀਂ ਦਿੱਤਾ, ਤੇ ਪੰਜਾਬ ਦੀ ਜਿਹੜੀ ਨੌਜਵਾਨੀ ਉਹ ਸਾਰੀ ਦੀ ਸਾਰੀ ਇੱਥੋਂ ਕੂਚ ਕਰਕੇ ਵਿਦੇਸ਼ਾਂ ਵਿੱਚ ਜਾ ਰਹੀ ਹੈ। ਸਾਡੀਆਂ ਜ਼ਮੀਨਾਂ ਵੀ ਵਿਕ ਰਹੀਆਂ ਮਾਪਿਆਂ ਦੀਆਂ, ਸਾਰਾ ਕੁਛ, ਪਰ ਇੱਥੋਂ ਇੱਥੇ ਜਿਹੜਾ ਜਿਹੜੇ ਭਈਏ ਨੇ, ਪ੍ਰਵਾਸੀ ਭਈਏ, ਉਹਨਾਂ ਦਾ ਇੱਥੇ ਕਬਜ਼ਾ ਹੁੰਦਾ ਜਾ ਰਿਹਾ। ਮੈਂ ਗੱਲ ਕਬਜ਼ੇ ਦੀ ਕਹਿ ਰਿਹਾ, ਜਦੋਂ ਜ਼ਿਆਦਾ ਚਿਰ ਕਬਜ਼ਾ ਹੋ ਜਾਵੇ ਨਾ, ਛਡਾਉਣਾ ਔਖਾ ਹੁੰਦਾ। ਇਹ ਗਲਤੀਆਂ ਇਹਨਾਂ ਦੀਆਂ ਅੱਜ ਫੇਰ ਵਰਗਲਾ ਕੇ ਲੋਕਾਂ ਨੂੰ ਤੇ ਫੇਰ ਇਹ ਵੋਟ ਹਥਿਆ ਕੇ ਤੇ ਫੇਰ ਇਹ ਧੋਖਾ ਕਰਨਗੇ। ਤੇ ਜਿਵੇਂ ਵੋਟਰ ਅੱਜ ਸੋਚਦਾ ਵੀ ਕਿੱਧਰ ਜਾਈਏ, ਮੈਂ ਇੱਕ ਅਪੀਲ ਕਰਨ ਆਇਆ ਵਾਂ ਵੀ ਕਿਉਂ ਨਾ ਅੱਜ ਬਹੁਤੇ ਸਾਡੇ ਜਿਹੜੇ ਪੰਥਕ ਲੋਕ ਨੇ ਉਹਨਾਂ ਨੂੰ ਇਹ ਫਿਕਰ ਆ ਵੀ ਅਕਾਲੀ ਦਲ ਖਤਮ ਹੋ ਗਿਆ। ਅਕਾਲੀ ਦਲ ਕਿਹੜਾ ਹੋਵੇ, ਕਿਉਂਕਿ ਕਈ ਧੜੇ ਨੇ, ਸਾਰੇ ਚੰਗੇ ਹੋਣਗੇ, ਪਰ ਲੋਕ ਕਹਿੰਦੇ ਜੇ ਇੱਥੇ ਅਕਾਲੀ ਦਲ ਹੋਵੇ, ਖੇਤਰੀ ਪਾਰਟੀ ਹੋਵੇ, ਤੇ ਫਿਰ ਪੰਜਾਬ ਨੂੰ ਕੋਈ ਹਿਲਾ ਨਹੀਂ ਸਕਦਾ, ਹਿਲਾ ਨਹੀਂ ਸਕਦਾ। ਜਦੋਂ ਪਹਿਰੇਦਾਰ ਡਾਂਗ ਵਾਲਾ ਤਗੜਾ ਹੋਵੇ ਨਾ, ਉਹਨੂੰ ਕੋਈ ਹਿਲਾ ਨਹੀਂ ਸਕਦਾ, ਕੋਈ ਚੋਰੀ ਨਹੀਂ ਕਰ ਸਕਦਾ। ਸਾਡਾ ਇੱਥੇ ਡਾਕੇ ਵੱਜ ਗਏ ਨੇ ਚੋਰੀਆਂ ਦੀ, ਤੇ ਤੁਸੀਂ ਗੱਲ ਛੱਡੋ। ਸੋ ਮੈਂ ਇੱਕ ਸਾਰਿਆਂ ਦੀ ਆਵਾਜ਼ ਨੂੰ ਸਮਝਦਾ ਹੋਇਆ ਅਕਾਲ ਤਖਤ ਸਾਹਿਬ ਦਾ ਮੈਂ ਭਾਈ ਜਗਤਾਰ ਸਿੰਘ ਹਵਾਰਾ ਜਿਹੜੇ ਸਾਡੇ ਜਥੇਦਾਰ ਨੇ, ਉਹਨਾਂ ਦੀ ਗੈਰ ਹਾਜ਼ਰੀ 'ਚ ਮੈਂ ਇੱਕ ਫਰਜ਼ ਸਮਝਦਾ ਵਾਂ ਕਿ ਅੱਜ ਲੋਕਾਂ ਦੀ ਗੱਲ ਕਰਨੀ ਚਾਹੀਦੀ ਹੈ। ਮੈਂ ਕਹਿ ਰਿਹਾ ਵਾਂ ਕਿ ਜੇ ਅਕਾਲੀ ਦਲ ਦੀ ਸਥਾਪਨਾ ਕਰਨੀ ਹੈ, ਜੇ ਇਨਸਾਫ ਲੈਣਾ ਹੈ, ਦੇਖੋ ਆਪਾਂ ਮੋਰਚੇ ਵੀ ਲਾ ਕੇ ਵੇਖੇ, ਆਪਾਂ ਮਾਰਚ ਵੀ ਕੱਢ ਕੇ ਵੇਖੇ, ਆਪਾਂ ਧਰਨੇ ਵੀ ਲਾਏ, ਆਪਾਂ ਮੈਮੋਰੰਡਮ ਵੀ ਦਿੱਤੇ, ਆਪਾਂ ਗੋਲੀਆਂ ਵੀ ਖਾਧੀਆਂ, ਆਪਾਂ ਡਾਂਗਾਂ ਵੀ ਖਾਧੀਆਂ, ਆਪਾਂ ਸਾਰਾ ਕੁਝ ਕੀਤਾ। ਠੀਕ ਆ, ਸਾਡੇ ਆਪਸ ਵਿੱਚ ਸਾਰਿਆਂ ਦੇ ਜਿਹੜੇ ਸੰਘਰਸ਼ ਕਰਨ ਵਾਲੇ ਲੋਕ ਆ, ਸਾਡੇ ਮਤਭੇਦ ਹੋਣਗੇ, ਹੁੰਦੇ ਹੀ ਨੇ, ਪਰਿਵਾਰ 'ਚ ਵੀ ਹੁੰਦੇ ਨੇ, ਪਰ ਅਸੀਂ ਆਪਸ ਵਿੱਚ ਦੁਸ਼ਮਣੀ ਬੰਦ ਕਰਕੇ ਜਿਹੜੇ ਸਾਡੇ ਆਹ ਬਾਹਰਲੇ ਦੁਸ਼ਮਣ ਨੇ, ਜਿਨ੍ਹਾਂ ਦੇ ਮੈਂ ਨਾਂ ਲਏ ਨੇ, ਬਾਦਲ ਦਲ, ਅਕਾਲੀਆਂ ਦਾ ਰਾਜ ਹੋਵੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਵੇ ਤੇ ਅੱਜ ਫੇਰ ਕਹੀਏ ਵੀ ਅਸੀਂ ਅਕਾਲੀ ਹਾਂ। ਇਹ ਲੋਕ congress ਜਿਹਨੇ ਦਰਬਾਰ ਸਾਹਿਬ ਤੇ ਫੌਜਾਂ ਚੜ੍ਹਾਈਆਂ, ਜਿਹਨੇ ਸਾਡਾ ਮਲੀਆ ਮੇਟ ਕਰਤਾ ਸਾਡੇ ਨੌਜਵਾਨਾਂ ਦਾ, ਜਿਹੜੀ ਭਾਜਪਾ ਜਿਹੜੀ ਸਿੱਖਾਂ ਨੂੰ ਨਿਗਲ ਜਾਣਾ ਚਾਹੁੰਦੀ ਹੈ punjab ਨੂੰ, ਉਹ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਆ, ਜਿਹੜੀ ਕਹਿੰਦੀ ਸੀ ਆਮ ਆਮ ਆਦਮੀ ਪਾਰਟੀ, ਕਿਵੇਂ ਮੰਨ ਲੈਣ ਲੋਕ ਬਈ ਅੱਜ ਜੇ ਆਮ ਆਦਮੀ ਆ ਤੇ ਫਿਰ ਰਿਕਸ਼ਾ ਚਲਾਉਣ ਵਾਲੇ ਨੂੰ ਦਿਓ ਟਿਕਟ ਇੱਥੇ। ਤੁਸੀਂ ਤੁਹਾਨੂੰ ਇੰਨਾ ਵੱਡਾ ਖਤਰਾ, ਤੁਸੀਂ ਅੱਜ ਮੰਤਰੀਆਂ ਨੂੰ ਟਿਕਟ ਦਿੱਤੀ ਆ, ਇਹਦਾ ਮਤਲਬ ਤੁਹਾਨੂੰ ਪਤਾ ਲੱਗ ਗਿਆ ਵੀ ਤੁਹਾਡਾ ਪੱਤਾ ਸਾਫ਼ ਹੋਣ ਵਾਲਾ। ਇਸ ਕਰਕੇ ਇਹਨਾਂ ਦਾ ਸਫਾਇਆ ਕਰਨਾ ਬਹੁਤ ਜ਼ਰੂਰੀ ਹੈ। ਚੰਗੇ ਪਾਰਟੀ ਦੀ, ਚੰਗੇ ਰਾਜ ਦੀ ਇੱਥੇ ਨੀਂਹ ਰੱਖਣੀ। ਅੱਜ ਇੱਥੇ ਸਰਕਾਰ ਥੋੜ੍ਹੀ ਬਣਨ ਲੱਗੀ ਹੈ, ਪਰ ਪਾਰਲੀਮੈਂਟ ਦੀਆਂ ਚੋਣਾਂ ਤੈਅ ਕਰਨਗੀਆਂ ਕਿ ਆਉਣ ਵਾਲਾ ਸਮਾਂ punjab ਦੇ ਵਿੱਚ ਰਾਜ ਕਿਹਦਾ ਹੋਊਗਾ। ਸੋ ਮੈਂ ਇੱਕ ਅਪੀਲ ਕਰਦਾ ਵਾਂ ਆਪਣੇ ਖਾਸ ਕਰਕੇ ਪੰਥਕ ਲੋਕਾਂ ਨੂੰ, ਜਥੇਦਾਰ ਜਿਹੜੇ ਮੇਰੇ ਨਾਲ ਬਣੇ ਨੇ, ਭਾਈ ਜਗਤਾਰ ਸਿੰਘ ਹਵਾਰਾ ਨੇ, ਭਾਈ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਨੇ, ਜਥੇਦਾਰ ਅਮਰੀਕ ਸਿੰਘ ਅਜਨਾਲਾ ਨੇ ਤੇ ਹੋਰ ਜਿਹੜੀਆਂ ਸਰਬੱਤ ਖਾਲਸਾ ਸਹਿਯੋਗੀ ਜਥੇਬੰਦੀਆਂ ਨੇ ਤੇ ਜਿਨ੍ਹਾਂ ਨੇ ਪੂਰੇ ਸਰਬੱਤ ਖਾਲਸੇ ਨੂੰ ਸਾਰੇ punjab ਦੀਆਂ ਜਥੇਬੰਦੀਆਂ ਨੇ ਸਪੋਰਟ ਕੀਤਾ, ਮੈਂ ਉਹਨਾਂ ਨੂੰ ਅਪੀਲ ਕਰਨੀ ਚਾਹੁੰਦਾ ਵਾਂ ਕਿ ਆਓ ਸਾਰੇ ਇਕੱਠੇ ਹੋਈਏ, ਹੋਵੋ ਇਕੱਤਰ, ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਅੱਜ ਆ ਏਕਤਾ ਕਰਨ ਦੀ ਲੋੜ। ਸਿਮਰਨਜੀਤ ਸਿੰਘ ਮਾਨ ਆਪਣੀ ਸਟੈਂਡ ਦੇ ਉੱਤੇ ਖੜਾ ਵਾ, ਟੱਸ ਤੋਂ ਮੱਸ ਨਹੀਂ ਹੋਇਆ। ਉਹਦੇ ਨਾਲ ਜੋ ਸਰਕਾਰਾਂ ਨੇ ਕੀਤਾ ਉਹਨੇ ਆਪਣੇ ਪਿੰਡੇ ਦੇ ਉੱਤੇ ਝੱਲਿਆ ਵਾ। ਔਰ ਦੂਸਰੀ ਗੱਲ, ਅਕਾਲ ਤਖਤ ਮਹਾਨ ਆ, ਸਾਰੇ ਆਪਾਂ ਨਾਅਰਾ ਲਾਉਣੇ ਆ। ਅਕਾਲ ਤਖਤ ਤੇ ਉੱਤੇ ਉੱਨੀ ਸੌ ਚੁਰਾਨਵੇਂ ਦੇ ਵਿੱਚ ਜਦੋਂ ਅਕਾਲ ਤਖਤ ਦੇ ਜਥੇਦਾਰ ਨੇ ਆਵਾਜ਼ ਮਾਰੀ, ਅਕਾਲੀ ਦਲ ਬਣਿਆ ਸੀ, ਉਹਦਾ ਨਾਂ ਅੰਮ੍ਰਿਤਸਰ ਅਕਾਲੀ ਦਲ ਰੱਖਿਆ ਸੀ। ਜਥੇਦਾਰ ਮਨਜੀਤ ਸਿੰਘ ਹੁਣਾਂ ਨੇ ਇਹ ਕਾਲ ਦਿੱਤੀ ਸੀ। ਬਾਦਲ ਉਦੋਂ ਵੀ ਭਗੌੜਾ ਹੋ ਗਿਆ ਸੀ, ਟੌਹੜੇ ਹੋਣੀ ਸਾਰੇ ਨਾਲ ਆ ਗਏ ਸੀ। ਅੱਜ ਉਹੀ ਅਕਾਲੀ ਦਲ ਹੈ। ਆਓ ਉਸ ਅਕਾਲੀ ਦਲ ਨੂੰ ਅਸਲੀ ਰੂਪ ਦੇ ਕੇ ਅਸੀਂ ਆਪਣਾ ਫਰਜ਼ ਸਮਝ ਕੇ ਇੱਥੇ ਅਕਾਲੀ ਦਲ ਵੀ ਸਥਾਪਿਤ ਕਰੀਏ, ਇੱਥੇ ਅਸੀਂ ਆਪਣੀ ਪੰਥ ਦੀ ਸਰਕਾਰ ਵੀ ਬਣਾਈਏ, ਇੱਥੇ punjab ਨੂੰ ਬਚਾਉਣ ਵਾਸਤੇ ਅੱਜ ਆਪਾਂ ਕਦਮ ਵੀ ਚੁੱਕੀਏ। ਜੇ ਕਿਤੇ ਗਿਲੇ ਸ਼ਿਕਵੇ ਬੈਠ ਕੇ ਕੱਢ ਲਵਾਂਗੇ, ਲੜ ਲਵਾਂਗੇ, ਪਰ ਸਿਮਰਨਜੀਤ ਸਿੰਘ ਮਾਨ congress ਨਾਲੋਂ ਚੰਗਾ, ਸਿਮਰਨਜੀਤ ਸਿੰਘ ਮਾਨ ਬਾਦਲ ਦਲ ਨਾਲੋਂ ਚੰਗਾ, ਸਿਮਰਨਜੀਤ ਸਿੰਘ ਮਾਨ aap ਨਾਲੋਂ ਚੰਗਾ, ਸਿਮਰਨਜੀਤ ਸਿੰਘ ਮਾਨ ਭਾਜਪਾ ਨਾਲੋਂ ਚੰਗਾ। ਹਾਂ, ਉਹ ਉਹਨੂੰ ਵੀ ਉਹਨਾਂ ਨੂੰ ਵੀ ਮੈਂ ਅਪੀਲ ਕਰਦਾ ਵਾਂ। ਮੈਂ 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 ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵੀ ਅਪੀਲ ਕਰਦਾ, ਕਿਉਂਕਿ ਮੈਂ ਕਹਿ ਸਕਦਾ ਵਾਂ, ਮੈਂ ਜਥੇਦਾਰ ਹਾਂ, ਮੈਂ ਕੌਮ ਦਾ ਜਥੇਦਾਰ ਹਾਂ।
ਤੁਸੀਂ ਤੁਸੀਂ ਹੁਣ
ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਮਾਨ ਸਾਹਿਬ ਤੁਸੀਂ ਵੱਡੇ ਹੋ, ਸਾਰੇ punjab ਵਾਸੀਆਂ ਨੂੰ, ਸਾਰੀਆਂ punjab ਦੀਆਂ ਪਾਰਟੀਆਂ ਨੂੰ ਔਰ ਖਾਸ ਕਰਕੇ ਸਿੱਖਾਂ ਦੀਆਂ ਜਿਹੜੀਆਂ ਪਾਰਟੀਆਂ ਨੇ, ਸਾਰੇ ਜਿਹੜੇ ਤੁਹਾਡੇ ਸਹਿਯੋਗੀ ਨੇ, ਸਾਰਿਆਂ ਨੂੰ ਅਪੀਲ ਕਹੋ ਅਪੀਲ ਕਰੋ ਕਿ ਆਓ ਭਾਈ ਸਾਰੇ ਪੰਥ ਤੇ ਗ੍ਰੰਥ ਨੂੰ ਮੁੱਖ ਰੱਖ ਕੇ, punjab ਨੂੰ ਮੁੱਖ ਮੁੱਖ ਰੱਖ ਕੇ ਆਓ, ਆਪਾਂ ਸਾਰੇ ਇਕੱਠੇ ਹੋ ਕੇ ਚੱਲੀਏ। ਮੈਂ ਤੁਹਾਨੂੰ ਸਾਰਿਆਂ ਨੂੰ ਗਲਵੱਕੜੀ ਵਿੱਚ ਲੈਣਾ ਚਾਹੁੰਦਾ। ਇਹ ਗੱਲ ਮਾਨ ਸਾਹਿਬ ਵੀ ਕਹਿਣ।
ਬਰਗਾੜੀ ਵਾਲੇ ਮੋਰਚੇ ਤੋਂ ਬਾਅਦ ਵਖਰੇਵੇਂ ਹੋਏ ਸੀ, ਜੋ ਹੁਣ ਤੱਕ ਸ਼ਾਇਦ ਨਹੀਂ ਇਕੱਠੇ ਹੋ ਸਕੇ। ਹੁਣ ਰਾਜਨੀਤਿਕ ਮੁੱਦਾ ਬਣ ਰਿਹਾ ਹੈ, ਉਹਨਾਂ ਨੂੰ ਜੋੜਨ ਦੇ ਲਈ ਪਹਿਲ ਕਰਨੀ ਜ਼ਰੂਰੀ ਹੈ। ਉਹ ਪਹਿਲ ਕਿਸ ਤਰੀਕੇ ਨਾਲ ਕੀਤੀ ਜਾਵੇਗੀ?
ਆਹ ਪਹਿਲ ਮੈਂ ਕਰ ਦਿੱਤੀ ਹੈ ਜੀ। ਮੈਂ ਸਾਰਿਆਂ ਕੋਲ ਜਾਵਾਂਗਾ। ਇੱਕ ਮੈਂ ਆਪ ਜੀ ਨੂੰ ਇਹ ਵੀ ਗੱਲ ਦੱਸਣੀ ਚਾਹੁੰਦਾ ਵਾਂ ਕਿ ਜਦੋਂ ਕੋਈ ਜ਼ੁਲਮ ਹੁੰਦਾ ਹੋਵੇ ਨਾ, ਤੇ ਜਿਹੜਾ ਸਿੱਖ ਆ, ਖਾਸ ਕਰਕੇ ਅਕਾਲ ਤਖਤ ਦਾ ਜਥੇਦਾਰ, ਉਹ ਚੁੱਪ ਕਰਕੇ ਉੱਥੇ ਬੈਠਾ ਰਹੇ ਤਖਤ ਦੇ ਉੱਤੇ ਚੌਕੜਾ ਮਾਰ ਕੇ, ਤੇ ਉਹ ਅਗਵਾਈ ਨਹੀਂ ਗੀ। ਅੱਜ punjab ਨੂੰ ਬਚਾਉਣਾ ਬਹੁਤ ਜ਼ਰੂਰੀ ਹੈ, ਅੱਜ ਨੌਜਵਾਨੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ, ਅੱਜ ਇਨਸਾਫ ਲੈਣਾ ਬਹੁਤ ਜ਼ਰੂਰੀ ਹੈ, ਅੱਜ ਸਿੱਖਾਂ ਦੀ ਗੱਲ ਕਰਨੀ ਬਹੁਤ ਜ਼ਰੂਰੀ ਹੈ। ਇਸ ਕਰਕੇ ਮੈਂ ਗਰਾਊਂਡ ਦੇ ਉੱਤੇ ਜਾਊਂਗਾ, ਮੈਂ ਹਰ ਬੰਦੇ ਦੇ ਪੈਰਾਂ 'ਤੇ ਜਾ ਕੇ ਹੱਥ ਜੋੜੂੰਗਾ, ਭਾਈ ਆਓ punjab ਤੇ ਪੰਥ ਨੂੰ ਬਚਾਈਏ।
ਵਿਰੋਧੀ ਸਵਾਲ ਨਹੀਂ ਚੁੱਕਣਗੇ, ਕਹਿਣਗੇ ਕਿ ਵੀ ਤੁਸੀਂ ਰਾਜਨੀਤੀ ਕਰਨ ਆ ਗਏ ਹੋ ਗਰਾਊਂਡ ਵਿੱਚ?
ਬਿਲਕੁਲ ਜੀ, ਜਿਹੜਾ ਅਕਾਲ ਤਖਤ ਸਾਹਿਬ ਆ ਉਹ ਧਰਮ ਤੇ ਸਿਆਸਤ ਦੀ ਅਗਵਾਈ ਕਰਦਾ ਹੈ। ਆ ਮੀਰੀ ਪੀਰੀ ਦੀਆਂ ਦੋ ਜਿਹੜੀਆਂ ਕਿਰਪਾਨਾਂ ਪਾਈਆਂ ਨੇ, ਇਹ ਇਹੀ ਗੱਲ ਕਰਦੀਆਂ ਨੇ ਵੀ ਰਾਜ ਬਿਨਾਂ ਨਾ ਧਰਮ ਚੱਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਸਾਨੂੰ ਰਾਜ ਵੀ ਚਾਹੀਦਾ ਤੇ ਧਰਮ ਵੀ ਸੁਰੱਖਿਅਤ ਚਾਹੀਦਾ। ਇਹ ਗੱਲ ਕਰਨੀ ਅਕਾਲ ਤਖਤ ਸਾਹਿਬ ਦਾ ਫਰਜ਼ ਆ ਤੇ ਉਹ ਮੈਂ ਕਰ ਰਿਹਾ।
ਤਾਂ ਬਿਲਕੁਲ ਸਾਡੇ ਨਾਲ ਜਥੇਦਾਰ ਧਿਆਨ ਸਿੰਘ ਮੰਡ ਜੀ ਮੌਜੂਦ ਸੀਗੇ, ਗੱਲਬਾਤ ਕੀਤੀ ਹੈ ਤੇ ਦੂਜੇ ਪਾਸੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਰਾਜਸੀ ਪਾਰਟੀਆਂ ਜੋ ਇਸ ਵਕਤ ਮੈਦਾਨ ਵਿੱਚ ਨੇ, ਉਹਨਾਂ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜਾ ਹੈਗਾ ਉਸ ਦੇ ਨੁਮਾਇੰਦੇ ਜੋ ਮੈਦਾਨ ਵਿੱਚ ਉਤਰੇ ਹੋਏ ਨੇ, ਉਹਨਾਂ ਦਾ ਸਮਰਥਨ ਕੀਤਾ ਜਾਵੇ, ਉਹਨਾਂ ਦਾ ਸਾਥ ਦਿੱਤਾ ਜਾਵੇ ਅਤੇ ਖੁਦ ਮੰਡ ਸਾਹਿਬ ਜੋ ਨੇ ਇਹ ਵੀ ਗਰਾਊਂਡ ਤੇ ਜਾਣਗੇ, ਗਰਾਊਂਡ ਤੇ ਜਾ ਕੇ ਲੋਕਾਂ ਨਾਲ ਗੱਲਬਾਤ ਕਰਨਗੇ, ਲੋਕਾਂ ਨਾਲ ਰੂਬਰੂ ਹੋਣਗੇ ਅਤੇ ਉਹਨਾਂ ਨੂੰ ਜਾਣਕਾਰੀ ਦੇਣਗੇ ਕਿ ਆਖਿਰਕਾਰ ਕਿਉਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਸੱਤਾ ਵਿੱਚ ਲਿਆਉਣਾ ਜ਼ਰੂਰੀ ਹੈ। ਬਠਿੰਡਾ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।